ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਕਿਸਾਨ ਵੀਰੋ, ਅੱਜ ਪਿੰਡ ਪੱਖੋਕੇ, ਜ਼ਿਲ੍ਹਾ ਬਰਨਾਲਾ ਜੀ, ਠੀਕ ਹੈ ਜੀ। ਕਿਸਾਨ ਵੀਰੋ, ਜੇ ਕਿਸੇ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਬਾਈ ਕੋਲ ਦੋ ਮੱਝਾਂ ਜੀ ਸੂਈਆਂ ਵੀਆਂ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਮੇਰਾ ਪ੍ਰਗਟ ਸਿੰਘ ਜੀ, ਪਿੰਡ ਪੱਖੋਕੇ ਜੀ, ਜ਼ਿਲ੍ਹਾ ਬਰਨਾਲਾ, ਆਪਾਂ ਨੂੰ ਤਹਿਸੀਲ ਤਪਾ ਪੈਂਦੀ ਹੈ ਜੀ।
ਪਿੰਡ, ਜ਼ਿਲ੍ਹਾ, ਨੰਬਰ ਭਰਾ?
ਨੰਬਰ ਆਪਣਾ ਅਠਾਨਵੇਂ ਇੱਕ ਸੌ ਪਚਵੰਜਾ ਬਾਹਠ ਤਿੰਨ ਸੌ ਸਤਾਰਾਂ ਬਾਈ।
ਹਾਂਜੀ, ਠੀਕ ਹੈ। ਅੱਜ ਕਿੰਨੇ ਨਗ ਵੀਰੇ ਆਪਣੇ ਕੋਲ?
ਅੱਜ ਦੋ ਨਗ ਆ ਬਾਈ ਆਪਣੇ ਕੋਲੇ।
ਹਾਂਜੀ, ਪਹਿਲੇ ਹੀ ਆਪਣੀ ਝੋਟੀ ਦੀ ਜਾਣਕਾਰੀ ਦਿਓ ਜੀ।
ਝੋਟੀ ਬਾਈ ਦੂਜਾ ਸੂਆ ਗਈ, ਅੱਜ ਨੂੰ ਦਸ ਦਿਨ ਹੋ ਗਏ ਸੂਈ ਨੂੰ, ਨੌ ਕਿਲੋ ਬੌਲੀ ਤਿਆਰ ਆ ਹੁਣ, ਠੀਕ ਹੈ ਨਾ ਜੀ।
ਹਾਂਜੀ, ਠੀਕ ਹੈ ਜੀ।
ਹਾਂ, ਬੱਚਾ ਮਗਰ ਕੱਟੀ ਹੈ ਜੀ ਇਹਦੇ ਜੀ।
ਬੱਚਾ ਜੀ? ਲਓ ਭਰਾ, ਮਗਰ ਕੱਟੀ ਆ, ਵਧੀਆ ਸੋਹਣੀ ਸੁਨੱਖੀ ਆ।
ਹਾਂਜੀ,
ਦੁੱਧ ਕਿੰਨਾ ਦੱਸਿਆ ਵੀਰੇ?
ਦੁੱਧ ਨੌ ਕਿਲੋ ਅੱਠ ਕਿਲੋ ਜਮਾ ਲੀਟਰ ਵਾਲਾ ਚੋਣ ਚ ਆਉਂਦਾ ਜੀ।
ਤੇ ਰੇਟ ਵੀ ਪਹਿਲੀ ਦੱਸ ਦਿਓ ਜੀ।
ਰੇਟ ਬਾਈ ਇਹਦਾ ਮੁੱਲ ਸਤੱਤਰ ਆ, ਦੇਣੀ ਪਝੱਤਰ ਦੀ ਆ, ਹਾਂ ਨਾਲ ਹੀ ਕੰਮ ਜੀ।
ਬਸ ਠੀਕ ਹੈ ਜੀ। ਲਓ ਭਰਾ, ਮੈਂ ਤੁਹਾਨੂੰ ਲੇਵਾ ਵੀ ਦਿਖਾਉਣਾ, ਝਾਤੀ ਮਰਵਾਉਣਾ, ਦੇਖ ਸਕਦੇ ਹੋ ਥਣ ਤੇ ਕੋਈ ਏਖੜ ਨਹੀਂ ਲਾਈ ਬਾਈ ਦੀ, ਠੀਕ ਹੈ ਨਾ।
ਹਾਂਜੀ, ਹਾਂ,
ਤੇ ਚੈੱਕ ਕਰਕੇ ਤਸੱਲੀ ਕਰਕੇ ਲੈ ਜਾ, ਤੋਰ ਦੋ ਭਰਾ, ਠੀਕ ਹੈ ਨਾ। ਤੁਹਾਡੇ ਸਾਹਮਣੇ ਕੋਈ ਏਖੜ ਨਹੀਂ ਲਾਈ ਵੀ ਹੈ ਨਾ। ਤੇ ਬਾਕੀ ਤੋਰਾ ਦਿਖਾ ਦੇਣਾ, ਠੀਕ ਹੈ ਨਾ। ਜੇ ਕਿਸੇ ਨੇ ਵੀਡੀਓ ਆਨਲਾਈਨ ਮੰਗਾਉਣੀ ਆ, ਆਪਣਾ ਮੱਝ ਆਨਲਾਈਨ ਮੰਗਾਉਣੀ ਆ, ਤਾਂ ਵੀਡੀਓ ਬਾਈ ਜੀ ਤੋਂ ਮੰਗਾ।
ਭੂਰ ਸਰਲੇ ਦੀ ਗਾਰੰਟੀ ਆਪਣੀ ਜੀ, ਥਣ ਘੱਟ ਵੱਧ ਹੋਵੇ।
ਠੀਕ ਹੈ ਜੀ, ਠੀਕ ਠੀਕ ਹੈ ਜੀ। ਲਓ ਜੀ, ਲੇਵਾ ਕਰ ਸਕਦੇ ਹੋ। ਬਾਈ ਜੀ ਕਹਿੰਦਾ ਵੀ ਥਣ ਘੱਟ ਵੱਧ ਹੋਵੇ ਜਾਂ ਕੋਈ ਪ੍ਰੋਬਲਮ ਹੋਵੇ, ਆਪਣੀ ਜ਼ਿੰਮੇਵਾਰੀ ਆ, ਠੀਕ ਹੈ ਨਾ, ਗਾਰੰਟੀ ਦੱਸ ਰਿਹਾ, ਠੀਕ ਹੈ ਜੀ। ਲਓ ਜੀ, ਚੰਗੀ ਤਰ੍ਹਾਂ ਚੈੱਕ ਕਰ ਲਓ ਤਿੰਨੇ ਸਾਈਡਾਂ, ਮੁੜ ਕੇ ਭਰਾ ਫਿਰ ਗੱਲ ਦਾ ਰੌਲਾ ਪੈ ਜਾਂਦਾ, ਉਹ ਗੱਲ ਦਾ ਸਵਾਦ ਨਹੀਂ ਆਉਂਦਾ, ਠੀਕ ਹੈ ਜੀ। ਲਓ ਜੀ, ਝੋਟੀ ਉਧਰਲੇ ਪਾਸੇ ਦਿਖਾ ਜੀ, ਇੱਕ ਮਿੰਟ ਰੋਕ ਲਓ ਜੀ, ਮਾੜਾ ਜਿਹਾ ਰੋਕ ਲਓ, ਰੋਕ ਲਓ, ਖਿੱਚ ਲਓ, ਖਿੱਚ ਲਓ ਮਾੜਾ ਜਿਹਾ। ਲਓ ਜੀ, ਚੈੱਕ ਕਰ ਸਕਦੇ ਹੋ ਸਿੰਗ, ਫੇਸ ਕੁਆਲਿਟੀ। ਲੈ ਜਾਓ ਜੀ, ਲੈ ਜਾਓ, ਚਲੋ ਚਲੋ ਉੱਥੇ ਬਣਾ ਦਾਂਗੇ। ਸਾਈਡ ਵਾਲੀ ਇੱਕ ਸਾਈਡ ਰਹਿ ਗਈ ਇਹਦੀ, ਤੇ ਚੈੱਕ ਕਰ ਸਕਦੇ ਹੋ ਭਰਾ। ਬਾਈ ਜੀ ਦੀ ਆਪਾਂ ਪਹਿਲਾਂ ਵੀ ਵੀਡੀਓ ਬਣਾਈ ਆ, ਬਾਈ ਜੀ ਦਾ ਵਪਾਰ ਦਾ ਕੰਮ ਆ ਜੀ, ਠੀਕ ਹੈ ਜੀ। ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਜਾਓ ਭਰਾ, ਕੱਲ੍ਹ ਨੂੰ ਕਿਸੇ ਗੱਲ ਦਾ ਰੌਲਾ ਨਾ ਪਵੇ, ਕਿਉਂਕਿ ਮੁੜ ਕੇ ਅਗਲਾ ਕਹਿੰਦਾ ਯਾਰ ਐਂ ਨਹੀਂ ਆਏ, ਐਂ ਨਹੀਂ ਆਇਆ। ਬਾਈ ਕਹਿੰਦਾ ਚਾਹੇ ਚਾਰ ਡੰਗ ਚੋ ਕੇ ਲੈ ਜਾਓ, ਠੀਕ ਹੈ ਜੀ।
ਹਾਂ, ਤਸੱਲੀ ਕਰਕੇ ਲੈ ਕੇ ਜਾਓ ਜੀ, ਭੂਰ ਸਰਲੇ ਦੀ ਗਾਰੰਟੀ ਹੈ ਜੀ।
ਠੀਕ ਹੈ ਜੀ। ਹਾਂਜੀ ਬਾਈ ਜੀ।
ਦੂਜੀ ਆਪਣੀ ਮੈਂ ਜੀ ਦੂਜਾ ਸੂਆ ਝੋਟੀ ਇਹ ਹੈ ਜੀ, ਠੀਕ ਹੈ ਜੀ।
ਹਾਂਜੀ, ਹਾਂ ਠੀਕ ਹੈ ਜੀ।
ਅੱਜ ਨੂੰ ਪੰਦਰਾਂ ਦਿਨ ਹੋ ਗਏ ਸੂਈ ਨੂੰ ਜੀ, ਠੀਕ ਆ।
ਬੱਚਾ
ਬੱਚਾ ਮਗਰ ਦੇ ਕੱਟਾਗਾ ਬਾਈ।
ਮਗਰ ਕੱਟਾ ਭਰਾ, ਦੇਖ ਸਕਦੇ ਹੋ, ਠੀਕ ਹੈ ਜੀ।
ਹਾਂ, ਦੁੱਧ ਨੌ ਕਿਲੋ ਤਿਆਰ ਆ ਬਾਈ ਹੁਣ, ਠੀਕ ਹੈ ਨਾ।
ਤੇ ਦੁੱਧ? ਠੀਕ ਹੈ,
ਅੱਠ ਕਿਲੋ ਜਮਾ ਚੋਣ ਚੋਂ ਲੀਟਰ ਲਾ ਕੇ ਚਾਹੇ ਮਿਣ ਕੇ ਲੈ ਜੀ ਅਗਲਾ।
ਠੀਕ ਹੈ ਜੀ।
ਹਾਂ, ਤਿੰਨ ਡੰਗ ਚੋਲੇ ਚਾਹੇ ਚਾਰ ਡੰਗ ਚੋਲੇ।
ਤਿੰਨ ਡੰਗ ਚੋ ਕੇ, ਠੀਕ ਹੈ, ਤਸੱਲੀ ਕਰਕੇ।
ਹਾਂ, ਤਸੱਲੀ ਕਰਕੇ। ਚਵਾਈ ਚ ਵੀ ਬਹੁਤ ਚੰਗੀ ਆ, ਜਿਹੋ ਜਿਹਾ ਥਣ ਵਧੀਆ ਪਸਮਾ ਹੈਗਾ।
ਤੇ ਰੇਟ ਰੂਟ ਭਰਾ ਜਾਇਜ਼ ਆ?
ਰੇਟ ਦਾ ਮੁੱਲ ਅੱਸੀ ਹਜ਼ਾਰ, ਸਤੱਤਰ ਦੀ ਦੇਣੀ ਹੈ ਜੀ ਆਪਾਂ ਜੀ।
ਹਾਂ ਜਾਂ ਨਾ?
ਹਾਂ, ਨਾਲ ਕੰਮ ਹੀ ਹੈ ਜੀ ਬਸ।
ਠੀਕ ਹੈ ਜੀ, ਤੋਰ ਦੋ ਭਰਾ।
ਹਾਂ,
ਲੋ ਭਰਾ, ਬਾਈ ਜੀ ਨੇ ਰੇਟ ਆਪਾਂ ਨੂੰ ਬਿਲਕੁਲ ਜਾਇਜ਼ ਹੀ ਦੱਸਿਆ, ਠੀਕ ਹੈ। ਬਾਈ ਦੇ ਰੇਟ ਪਹਿਲਾਂ ਵੀ ਜਾਇਜ਼ ਹੀ ਸੀ। ਤੇ ਲਓ ਜੀ, ਫੇਸ ਕੁਆਲਿਟੀ ਦੇਖ ਸਕਦੇ ਪਹਿਲਾਂ, ਠੀਕ ਹੈ ਜੀ। ਫਿਰ ਤੋਰਾ ਦੇਖ ਸਕਦੇ ਹੋ, ਤੋਰ ਲਓ ਜੀ, ਤੋਰ ਲਓ, ਲੰਮੀ ਤੋਰ ਲਓ। ਲਓ ਜੀ, ਚੱਲ ਚੱਲ ਭਰਾ।
ਇਹ ਦੂਜੇ ਸੂਏ ਦੱਸਿਆ ਕਿ ਤੀਜੇ?
ਦੂਜਾ ਸੂਆ, ਦੂਜਾ ਸੂਆ ਜੀ।
ਦੂਜੇ ਸੂਏ, ਠੀਕ ਹੈ ਜੀ। ਲਓ ਭਰਾ, ਦੂਜੇ ਸੂਏ ਸੂਈ ਵੀ ਆ। ਰੋਕ ਲਓ ਭਰਾ ਇੱਥੇ ਮਾੜਾ ਜਿਹਾ। ਲੇਵਾ ਤੁਸੀਂ ਚੈੱਕ ਕਰ ਸਕਦੇ ਭਰਾ, ਠੀਕ ਹੈ ਜੀ। ਸਾਈਡਾਂ ਦਿਖਾ ਦਈਏ ਦੋ ਮਿੰਟ। ਲਓ ਜੀ, ਇਧਰਲੀ ਸਾਈਡ ਚੈੱਕ ਕਰ ਸਕਦੇ ਹੋ। ਤੇ ਥਣ ਦੀ ਬਾਈ ਜੀ ਕਹਿੰਦਾ ਜ਼ਿੰਮੇਵਾਰੀ ਆ ਕੋਈ।
ਥੋੜੀ ਧੱਕ ਮੂਹਰ ਨੂੰ ਆ ਜ਼ਰੂਰ।
ਹਾਂਜੀ ਹਾਂਜੀ,
ਦੁੱਧ ਨੌਂ ਕਿਲੋ ਅੱਠ ਕਿਲੋ ਜਮਾ ਚੋਣ ਚ ਆਉਂਦਾ ਜੀ।
ਠੀਕ ਹੈ ਜੀ। ਰੋਕ ਲਓ ਜੀ ਮਾੜਾ, ਮੈਨੂੰ ਫੇਸ ਇੱਥੇ ਖੜਾ ਦੀ ਸਮਾਰਕ ਚੰਗੀ ਤਰ੍ਹਾਂ ਚੈੱਕ ਕਰਵਾ ਦਈਏ। ਬਾਕੀ ਬਾਈ ਜੀ ਤੋਂ ਵੀਡੀਓ ਮੰਗਵਾ ਕੇ ਚੈੱਕ ਕਰ ਸਕਦੇ ਭਰਾ, ਠੀਕ ਹੈ ਜੀ। ਤੇ ਲਓ ਜੀ, ਠੀਕ ਹੈ ਜੀ। ਸੋਹਣੀ ਸੁਨੱਖੀ ਝੋਟੀ ਹੈ, ਕੱਦ ਕਾਠ ਸੁੱਖ ਨਾਲ।
ਕੋਈ ਬਾਜ਼ਾਰ ਨਹੀਂ ਲਾਇਆ ਗਿਆ, ਜਮਾ ਖਾਲੀ ਕਰੀਆਂ ਹੋਈਆਂ ਜੀ।
ਠੀਕ ਠੀਕ ਹੈ ਜੀ, ਠੀਕ ਹੈ ਜੀ।
ਹਾਂ।
ਲਓ ਜੀ, ਬਾਈ ਜੀ ਇਹ ਵੀ ਆਫਰ ਕਰ ਰਹੇ ਨੇ, ਚਾਹੇ ਚਾਰ ਡੰਗ ਚੋ ਕੇ ਤਸੱਲੀ ਕਰਕੇ ਲੈ ਜਾਓ ਭਰਾ, ਠੀਕ ਹੈ ਨਾ। ਰੇਟ ਬਾਈ ਜੀ ਨੇ ਆਪਾਂ ਨੂੰ ਦੱਸ ਦਿੱਤਾ ਜੀ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ, ਠੀਕ ਹੈ ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.